ਬਸ ਬਸ ਬਸ, ਬਹੁਤ ਆ, ਬਹੁਤ ਹੈ।
ਹਾਂ ਵੀ ਬੱਲਿਆ, ਕੀ ਸਮਾਚਾਰ ਹੈ?
ਸਮਾਚਾਰ ਤੇਰੇ ਸਾਹਮਣੇ ਆ ਬਾਈ। ਜਿਵੇਂ ਤੂੰ ਕਹਿੰਦੇ, ਕਹਿੰਦਾ ਪਹਿਲਾਂ ਰੇਹ ਕਾਹਤੋਂ ਨਹੀਂ ਪਾਉਂਦੇ ਤੁਸੀਂ? ਅਸੀਂ ਪਹਿਲਾਂ ਰੇਹ ਤਾਂ ਨਹੀਂ ਪਾਉਂਦੇ ਹੈਗੇ, ਜਿਵੇਂ ਹੁਣ ਆਹ ਪਾਣੀ ਦੇ ਕਣਕ ਨੂੰ ਪਾਣੀ ਲਾਤਾ ਇਹਨੂੰ, ਠੀਕ ਹੈ।
ਹਾਂ। ਹਾਂ।
ਆ ਜਿਹੜਾ ਵਾਧੂ ਪਾਣੀ ਹੈ, ਆ ਦੇਖ ਲੈ, ਕੋਰ ਪਾਣੀ ਚੱਲ ਰਿਹਾ ਆਪਣਾ। ਆ ਤੈਨੂੰ ਮੈਂ ਦਿਖਾਉਣਾ, ਇੱਧਰ ਆ, ਆਇਆ ਮੇਰੇ ਨਾਲ ਨਾਲ ਆ। ਇਹ ਸਾਰਾ ਪਾਣੀ ਜਿਹੜਾ ਲੱਗਾ ਕਣਕ ਨੂੰ ਪਾਣੀ ਲੱਗ ਗਿਆ, ਠੀਕ ਹੈ। ਜਿਹੜਾ ਵਾਧੂ ਪਾਣੀ ਹੈ, ਆ ਦੇਖ ਵਾਧੂ ਪਾਣੀ ਆ ਬੋਰ 'ਚ ਜਾ ਰਿਹਾ ਆ, ਬੋਰ ਆਤੇ ਇੱਧਰ ਦੇ ਸਾਢੇ ਤਿੰਨ ਸੌ ਫੁੱਟ ਹੈ ਬੋਰ, ਵੱਧ ਬੇਸ਼ੱਕ ਹੋ ਥੋੜਾ ਜਿਹਾ ਹੈਗਾ। ਸਾਰਾ ਪਾਣੀ ਹੈ ਹੁਣ, ਇਹ ਸਾਰਾ ਪਾਣੀ ਇੱਧਰ ਉਹ ਕਣਕ ਦੇ ਵਿੱਚ ਟਿੱਪ ਨਹੀਂ ਖੜਨਾ, ਸਾਰਾ ਬੂੰਦ ਬੂੰਦ ਸਾਰਾ ਪਾਣੀ ਆ ਜਾਊਗਾ, ਠੀਕ ਹੈ। ਤੇ ਕੋਰ ਪਾਣੀ ਹੈ। ਅਸੀਂ ਉਹ ਆਏ ਜਿਵੇਂ ਸਿਆਣੇ ਕਹਿੰਦੇ ਨੇ ਵੀ ਖੇਤੀ ਦੇ ਵਿੱਚ ਸਿਆਣਪ ਤਾਂ ਚੱਲਦੀ ਨਹੀਂ ਹੁੰਦੀ, ਹਨਾ। ਮੈਂ ਦੇਖਿਆ ਵੀ ਹੁਣ ਪਾਣੀ ਲਾਤਾ ਆਪਾਂ ਨੇ, ਹੁਣ ਚ ਰੇਹ ਪਾਵਾਂਗੇ, ਜਿਹੜਾ ਪਾਣੀ ਜੋਲਾਂ 'ਚ ਖੜ ਜੂ ਮਾੜਾ ਮੋਟਾ ਕਿਤੇ, ਹਨਾ, ਦੈੜੀ ਉੱਚੀ ਨੀਵੀਂ ਹੈ ਜਾਂ ਜਿੰਦਰੇ ਦੇ ਘਾਸਾਂ ਨੇ, ਹਨਾ। ਜਦੋਂ ਰੇਹ ਪਾਵਾਂਗੇ ਉਹ ਸਾਰਾ ਪਾਣੀ ਰੇਹ ਸੂਤ ਜੂਗਾ, ਪੂਰਾ ਪਾਣੀ ਨਹੀਂ ਖੜਦਾ ਹੈਗਾ। ਜੋ ਕਿ ਆਪਾਂ ਪਹਿਲਾਂ ਰੇਹ ਪਾ ਦਿੰਦੇ ਹਾਂ, ਉਹ ਡਲੀਆਂ ਖੋਲ ਕੇ ਸਾਰਾ ਪਾਣੀ ਇੱਕ ਪਾਸੇ ਜਾਈ ਜਾਂਦਾ ਹੁੰਦਾ ਫਿਰ। ਬਾਕੀ ਆਪਾਂ ਤਾਂ ਕਦੇ ਰੇਹ ਪਾਇਆ ਨਹੀਂ ਹੈਗਾ ਮੂਹਰੇ, ਆਪਾਂ ਤਾਂ ਬਾਅਦ 'ਚ ਹੀ ਪਾਉਂਦੇ ਹੁੰਦੇ ਹੈਗੇ। ਕੋਰ ਪਾਣੀ ਚੱਲ ਰਿਹਾ ਬਾਬਿਓ। ਕਿਹੜੇ ਕਿਹੜੇ ਵੀਰਾਂ ਭਾਈਆਂ ਨੇ ਰਮਾ ਲਈ ਕਣਕ ਤੇ ਕਿੱਥੇ ਕਿੱਥੇ ਹਲੇ ਸ਼ੁਰੂਆਤ ਹੈ। ਆਪਾਂ ਇੱਕ ਖੇਤ ਤਾਂ ਖੈਰ ਸੁੱਖ ਨਾਲ ਵੱਲ ਕਰਤਾ, ਸੂ ਵਾਲਾ ਖੇਤ, ਉਧਰ ਅੱਧ ਨਿਬੜ ਗਿਆ ਤੇ ਅੱਧ ਰਹਿ ਗਿਆ ਬਸ, ਉਧਰ ਰੇਹ ਪੈ ਗਿਆ। ਇੱਧਰ ਹੁਣ ਆ ਹੈਗੇ ਜਿਹੜੇ ਚਾਰ ਪੰਜ ਕਿੱਲੇ, ਚੱਲ ਹੁਣ ਰੇਹ ਪਾ ਦਾਂਗੇ। ਮੈਂ ਤੇ ਮੇਰੇ ਨਾਲ ਇੱਕ ਸੋਨੂ ਹੋਊਗਾ, ਸੰਦੀਪ ਸਿੰਘ, ਉਹ ਤੁਹਾਨੂੰ ਦਿਖਾਵਾਂਗੇ। ਤੇ ਬਾਹਰ ਰੋਟੀ ਰੂਟੀ ਖਾਈ ਬੈਠੇ ਆ ਘਰੇ, ਚਾਹ ਦੀ ਘੁੱਟ ਪੀ ਕੇ ਚੱਕ ਲਿਆਵਾਂਗੇ ਛੇ ਸੱਤ ਥੈਲੇ, ਨਿਬੇੜ ਦਾਂਗੇ। ਕੋਰ ਪਾਣੀ ਚੱਲ ਰਿਹਾ ਬਾਬੇ। ਠੰਡ ਬਹੁਤ ਘੱਟ ਹੈ, ਠੰਡ ਨਹੀਂ ਹੈਗੀ। ਜਿੰਨੀ ਠੰਡ ਪਊਗੀ, ਸਿਆਣੇ ਕਹਿੰਦੇ ਨੇ ਸਾਡੇ ਪੁਰਾਣੇ, ਕਿਉਂ ਜਦ ਕੋਲ ਤਜਰਬਾ ਦੀ ਖੇਤੀਬਾੜੀ ਵਾਲੇ, ਵੀ ਜਿੰਨੀ ਠੰਡ ਪਊ ਕਣਕ ਉਨੀ ਵਧੀਆ ਹੋਊਗੀ, ਤੇ ਜਿੰਨੀ ਗਰਮੀ ਪਊਗੀ ਜੀਰੀ ਦਾ ਝਾੜ ਉਨਾ ਵਧੀਆ ਹੁੰਦਾ। ਕਹਿੰਦੇ ਜੇ ਠੰਡ ਪਊ ਤਾਂ ਕਣਕ ਮਾੜਾ ਮੋਟਾ ਬੂਝਾ ਵੱਧ ਮਾਰੂ, ਜੇ ਨਾ ਠੰਡ ਪਈ ਤਾਂ ਬਾਰ੍ਹਵੇਂ ਮਹੀਨੇ ਦੀ ਦੋ ਤਿੰਨ ਤਰੀਕ ਹੋ ਗਈ ਅੱਜ, ਜੇ ਨਾ ਠੰਡ ਪਈ ਫਿਰ ਕੰਮ ਖਰਾਬ ਹੈ। ਫਿਰ ਕਣਕ ਜਿਹੜੀ ਛੇਤੀ ਨਿਆਣੀ ਉਹ ਡੰਡੇ ਚੜ੍ਹ ਜੂਗੀ, ਨਹੀਂ ਬੂਝਾ ਨਹੀਂ ਮਾਰਨਾ ਹੈਗਾ। ਜਿੰਨੀ ਠੰਡ ਪਊਗੀ ਉਨੀ ਕਣਕ ਗੁੱਝਲੂਗੀ, ਉਨੀ ਬੂਝਾ ਵੱਧ ਮਾਰੂ। ਤੇ ਬਾਕੀ ਭਾਈ ਆਪੋ ਆਪਦੇ ਛਿੱਟੇ ਕੱਢੇ ਹੋਏ ਨੇ ਇਹ, ਹਨਾ, ਤਜਰਬਾ ਜਿੰਨਾ ਕੁ ਹੈਗਾ। ਤੇ ਉਹ ਕਹਿੰਦੇ ਨੇ ਵੀ ਖੇਤੀ ਦੇ ਵਿੱਚ ਸਿਆਣਪ ਚੱਲਦੀ ਨਹੀਂ ਹੈਗੀ। ਤੇ ਰੇਹ ਆਪਾਂ ਪਾਉਂਦੇ ਹੁਣ, ਚਾਹ ਚੂ ਪੀ ਕੇ ਨੇ, ਠੀਕ ਆ। ਬਾਕੀ ਮਾਹੌਲ ਫੇਰ ਦਿਖਾਉਂਦੇ ਆ ਤੁਹਾਨੂੰ। ਅਸੀਂ ਬਾਬੇ ਵੀ ਪਾਣੀ ਪੂਣੀ ਲੈ ਕੇ ਰੇਹ ਰੂ ਪਾਵਾਂਗੇ ਹੁਣ, ਦੇਖਦੇ ਆ ਰੰਗ ਢੰਗ ਨਾਲ ਮੇਰੇ। ਹਾਂ, ਹੈਵੀ ਡਰਾਈਵਰ ਆ ਜਾ, ਆ ਜਾ, ਇੱਧਰ ਰੱਖ, ਇੱਧਰ ਫਰਸ਼ ਤੇ ਨਾ ਚਾੜੀ। ਚੱਲ ਚਲੋ ਡਰਾਈਵਰ ਸਾਹਿਬ, ਚਲੋ ਚਲੋ, ਟਕਾਈ ਨਾਲ ਟਕਾਈ ਨਾਲ। ਬ੍ਰੇਕ ਘੱਟ ਨੇ ਡਰਾਈਵਰ ਸਾਹਿਬ, ਬ੍ਰੇਕ ਘੱਟ ਨੇ, ਗੌਰ ਨਾਲ ਮੈਨੂੰ ਬਾਹਰ ਜਾਣ ਦੇ। ਆਣ ਦੇ, ਆਣ ਦੇ, ਆਣ ਦੇ, ਆਣ ਦੇ, ਆਣ ਦੇ, ਆਣ ਦੇ, ਆਣ ਦੇ।
ਹੈਵੀ ਡਰਾਈਵਰ ਕੱਟਦੇ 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 ਕੱਟਦੇ।
ਬ੍ਰੇਕ ਨਹੀਂ ਹੈਗੇ ਬਾਈ ਇਹਦੇ।
ਮੈਂ ਤੈਨੂੰ ਕਹਿ ਦੀ ਬ੍ਰੇਕ ਘੱਟ ਨੇ ਟਿਕਾਈ ਨਾਲ ਟਿਕਣਾ।
ਆ ਲਾ ਆ ਲਾ, ਝੋਲੇ ਚੱਕ ਲਿਆ।
ਝੋਲੀਆਂ ਰਹਿ ਗਈਆਂ ਝੋਲੀਆਂ। ਸਾਡੇ ਹੈਵੀ ਡਰਾਈਵਰ ਬਾਈ ਜੀ, ਬਾਈ ਜੀ ਸਾਈਡ ਕਰੋ, ਅੱਗੇ ਹੀ ਪਿਕਅਪ ਯੂਟਿਲਿਟੀ ਆ ਰਹੀ ਹੈ। ਹੌਲੀ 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 ਸਪੀਡ ਬ੍ਰੇਕਰ ਨੇ, ਹੌਲੀ ਹੌਲੀ ਬ੍ਰੇਕ ਹੋਣੇ ਲਾ ਰੱਖ ਬਾਈ, ਟ੍ਰੈਫਿਕ ਬਹੁਤ ਆ, ਬ੍ਰੇਕ ਘੱਟ ਨਹੀਂ ਤੇ।
ਦੇਖ ਇੱਧਰ ਉਤਰ ਕੇ ਜਾ ਕੇ
ਮੈਨੂੰ ਦੇਖਣ ਦੇ ਬਾਈ, ਉੱਤਰ ਕੇ ਦੇਖਣ ਨੂੰ ਪਤਾ ਹੈ। ਖੜ ਜਾ ਖੜ ਜਾ, ਹਲੇ ਖੜ ਜਾ ਨਾ। ਸਾਡੇ ਡਰਾਈਵਰ ਸਾਹਿਬ ਨੇ ਸੜਕ ਤਾਂ ਪਾਰ ਕਰ ਲਈ ਮੇਰੇ ਵੀਰੋ।
ਸੜਕ ਵੀ
ਮੈਂ ਪੁੱਛਿਆ ਮੈਂ ਚਲਾ ਲੇਗਾ? ਕਿ ਮੈਂ ਤਾਂ ਹੈਗਾ ਬਾਈ ਅਣਜਾਣ, ਦੇਖਾ ਮੈਨੂੰ ਚਲਾਣੇ ਨਾਲ ਕੋਈ ਸਾਧਨ ਸੱਟ ਹੈ।
ਸੈੱਟ ਆ।
ਚੱਲ ਚੱਲ ਚੱਲ, ਉੱਥੇ ਲਾਹਾਂਗੇ ਲੱਕਿਆਂ ਕੋਲੇ। ਚੱਲ ਚੱਲ, ਬਸ ਬਸ ਬਸ, ਬਹੁਤ ਹੈ ਬਹੁਤ ਹੈ, ਬਸ ਬਹੁਤ ਹੈ। ਇੱਕ ਮਿੰਟ ਇੱਕ ਮਿੰਟ,
ਲਾ ਦੇ ਲਾ ਦੇ ਲਾ ਦੇ।
ਲਾ ਲਾ ਮੈਂ ਕਹਿ ਲਾਵਾਂ ਕਹਿ ਲਾ। ਹਾਂ
ਇਹ ਕਰਾ ਦੇ ਕਿ ਇੱਧਰ ਵੀ ਪਾਉਣੀ ਆ ਜਾਂ ਇੱਧਰ ਵੀ ਲਾਉਣਾ ਤਾਂ ਦੂਜਾ ਵੇਟ ਲਾ।
ਹੈਂ ਨਾ, ਇੱਧਰ ਇੱਧਰ ਲੱਗਾਂਗੇ ਫਿਰ।
ਇੱਧਰ ਵੀ ਪਾਉਣਾ ਹੈ, ਫਿਰ ਹੁਣ ਉਹ ਉੱਥੇ ਲਾਉਣਾ ਜੇ ਆਪਾਂ
ਕਿੱਧਰ ਲਾਹੇਂਗਾ?
ਹੈ।
ਉਰੀ ਲਾ ਦਨੇ ਪਰਾਂ। ਲੈ ਮੋੜ ਕੇ ਖੜਾ ਲੈ, ਮੋੜ ਕੇ ਮੋੜ ਕੇ ਖੜਾ ਲੈ, ਮੋੜ ਕੇ, ਉਹ ਮੋੜ ਕੇ ਖੜਾ ਲੈ।
ਇੱਧਰ ਲਾਈ ਦਿੰਦੇ ਆਪਾਂ, ਲਾ ਦੇ ਕੇ ਕਰਾਂ।
ਅੱਗੇ ਕਰ ਲੈ, ਇੱਥੋਂ ਮੋੜ ਲੈ, ਅੱਗੇ ਕਰਕੇ ਮੋੜ ਲੈ, ਮੋੜ ਲੈ ਮੋੜ ਲੈ ਮੋੜ ਲੈ। ਇਹ ਹੈਵੀ ਡਰਾਈਵਰ ਹੈ ਬਾਈ, ਹੈਵੀ ਡਰਾਈਵਰ। ਆਣ ਦੇ ਬੈਕ ਲੈ, ਆਰ ਰਿਵਰਸ ਪਾ ਲਿਆ ਕਿ ਨਾ? ਫੇਰੀ ਭੈਣ ਦੇ ਡਾਂ ਕਾਕੇ ਚ। ਮੈਂ ਦੱਸਾਂ ਨਾ ਵੀ ਹੈਵੀ ਡਰਾਈਵਰ ਹੈ।
ਖੜ ਜਾ ਗੇਰ ਆ
ਛੁਣਛਣਾ ਖੜ ਜਾ ਭੈਣ ਦੀ ਟੰਗੀ, ਭੈਣ ਚੋਤੀ ਸਾਰੇ ਕੰਮ ਦੀ ਤਾਂ ਬਸ।
ਲਿਆ।
ਤਕੜਾ ਰਿਹਾ, ਹੌਲੀ ਲਾ ਦੇਗਾ ਲਾ ਦੇਗਾ ਜੇ। ਬਸ ਬਸ ਬਸ, ਬ੍ਰੇਕ ਨਹੀਂ ਤੇਰੀ ਭੈਣ ਦੇ। ਕਿੱਧਰ ਮੋੜਨੀ ਭਲਾ? ਚੱਲ ਹਾਂ, ਮੋੜ ਲੈ ਮੋੜ ਲੈ ਉੱਧਰ, ਚੱਲ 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 ਚੱਲ। ਦੇਖ ਕੇ ਮੈਂ ਤਿੰਗਣ ਲੱਗ ਰਿਹਾ, ਸੁੱਕੀ ਕਟਾਈ ਕਰੀ ਜਾਂਦੇ ਆ।
ਬਸ
ਉੱਤੀ ਲੱਗ ਲਾਈ ਵਾਲੇ।
ਬਸ ਬਸ, ਉਹਦਾ ਤਾਂ ਉੱਧਰ ਲੈ ਕੇ ਚੱਲਾਂਗੇ ਨਾ, ਕਰਦੇ ਬੰਦ।
ਉਹ ਹੀ ਭਾਵੇਂ ਤੇਰੇ ਚੋਕ ਤੋਂ ਨਹੀਂ ਬੰਦ ਕਰ।
ਆ ਜਾ ਆ ਜਾ, ਹੁੰਦੇ ਨਹੀਂ, ਚੱਲ ਕੋਈ ਨਾ, ਆ ਜਾ। ਡਾਲਾ ਖੋਲ, ਥੈਲਾ ਸੱਟ। ਮੈਂ ਨੀ ਲੱਭ ਲਦਾ, ਤੈਨੂੰ ਹੀ ਪਾਣੇ ਪੈਣਗੇ ਇਹ। ਡਾਲਾ ਖੋਲ, ਥੈਲਾ ਸੱਟ। ਆ ਝੋਲੀ ਦੇਖ, ਉੱਧਰ ਵੀ ਝੋਲੀ ਪਈ ਹੋਊਗੀ।
ਇਹ ਪਰਮਾਤਮਾ ਮੈਂ ਥੱਲਾ।
ਚੱਲ ਚੱਲ ਚੱਲ, ਕੋਈ ਨਾ। ਚੰਗਾ ਤੂੰ ਆ ਚੱਕ, ਐਂ ਤਾਂ ਜਾ ਲੱਗਾ। ਚੱਲ ਥੈਲਾ ਤਾਰ ਥੱਲੇ ਇੱਕ ਬੋਝ ਕੇ ਥੈਲਾ ਪੈੜ ਨਾ ਜਾਵੇ। ਹਾਂ, ਜਾਨ ਬਹੁਤ ਆ ਬਾਈ ਸੋਨੂ ਚ ਕਹਿੰਦੇ। ਬਸ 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 ਬਸ, ਹੋਰ ਨਹੀਂ, ਬਸ ਮੈਂ ਝੋਲੀ ਦਿਖਾ ਅੰਦਰ।
ਹੋਰ ਨਹੀਂ ਲਾਉਣੀ।
ਆ ਬਲੇਡ ਤਾਂ ਮਿਲਣੇ ਹੈਗੇ, ਹੋਰ ਮੈਂ ਤਾਂ ਹੀ ਕਸਾਤੀ।
ਅੱਛਾ।
ਦਿਮਾਗ ਤੋਂ ਕੰਮ ਤਾਂ ਲੈਣਾ ਪੈਂਦਾ ਹੁਣ।
ਹਾਂ, ਚਾਹ ਪੀ ਲੈਣੇ।
ਚਾਹ ਪੀਏ ਪਹਿਲਾਂ ਘੁੱਟ ਹੈ,
ਹਾਂ, ਝੋਲੀ ਨਾ ਉੱਡ ਜੇ।
ਪਹਿਲਾਂ ਝੋਲੀ ਭਰ ਲਵਾਂ ਹਨਾ, ਝੋਲੀ ਭਰ ਲਵਾਂ, ਝੋਲੀ ਭਰ ਲਾਂ। ਝੋਲੀ ਵੀ ਕਹਿੰਦੇ ਨੇ, ਸਾਂਟਾ ਝੋਲੀ ਕਹਿੰਦੇ ਨੇ, ਬਾਕੀ ਕਈ ਥਾਵਾਂ ਦੇਖਿਆ ਕਹਿੰਦੇ ਝੂਗਾ ਕਹਿੰਦੇ ਨੇ।
ਚੜੂੰਗਾ ਵੀ ਕਹਿ ਦਿੰਦੇ।
ਹੈ
ਹਾਂ,
ਵਾਲੇ ਹੱਥ ਮਾਰੀ ਜਾਂਦੇ ਹੁੰਦੇ ਨੇ ਕਿ ਵੀ ਐਂ ਕਰਕੇ ਗੋਡਿਆਂ ਨਾਲ ਭਰਦੇ ਹੁੰਦੇ ਆ। ਹੋ ਗਈ, ਹੁਣ ਅਗਲੀ ਝੋਲੀ ਜਦੋਂ ਭਰਾਂਗੇ ਐਂ ਚੱਕ। ਕੀ ਕਹਿੰਦਾ ਹੈਂ? ਓ ਮੈਨੂੰ ਕਿਹੜਾ
ਕੀ ਹੈ, ਕੀ ਹੈ? ਚਾਹ ਹੀ ਹੈ, ਚਾਹ ਹੀ ਹੈ।
ਦੀਂਦਾ ਦੀਂਦਾ ਦੂਸਰਾ ਦਾ ਕਹਿਣਾ, ਮੈਨੂੰ ਕਿਹੜਾ ਦੀਂਦਾ ਹੈ।
ਹੈ
ਆ ਝੋਲੀਆਂ ਪਈ ਰਹਿਣ ਦੇ ਤਨੇ, ਚਾਹ ਦੀ ਘੁੱਟ ਪੀ ਲਈਏ।
ਹੈ ਓਏ, ਕੀ ਹੈ, ਕੀ ਹੈ?
ਕੀ ਕਹਿੰਦਾ ਹੈ?
ਚਾਹ ਹੀ ਹੈ, ਚਾਹ ਹੀ ਹੈ, ਪੀ ਲਾਂਗੇ,
ਕੀ ਹੈ? ਹੈਂ, ਚਾਹ ਦਾ ਪੂਰਾ ਕੰਚ ਪੈ ਜਾਏਗਾ ਨਾ, ਵੜ ਲੰਗੂ।
ਕੋਈ ਚੱਕਰ ਨਹੀਂ।
ਤੇਰੀ ਬਹਿਣ ਕਾ ਤੇਰੀ ਕਹਿ ਅਰੇ ਬਹਿਣ ਚੋਦ ਕਾ ਇੱਕ ਤੋਂ ਜਾਡਾ ਹੋ ਰਿਹਾ, ਪਾਲਾ ਹੋ ਰਿਹਾ, ਮੈਂ ਜੁਗਾ ਐਡੀਆਂ ਪਾਟ ਗਈਆਂ ਦੀ ਚੁਦਕੀਆਂ।
ਅੱਛਾ,
ਕੀ ਕਰੀਏ ਯਾਰ? ਚਾਹ ਪੀ ਲਿਆ ਈ, ਚਾਹ ਪੀ ਕੇ ਨਿਊਜ਼ ਹੈ ਉੱਪਰ ਤਾਂ ਸਾਰਾ ਤਾਲੇ ਵਾਲੀ ਪਰਲੀ ਓੜ ਦਾ ਲੈ ਕੇ ਸਾਰੀ ਸਾਰੀ ਮੇਰੇ ਗੈਲ ਦਿਆਂ ਠਾ ਦਿਆਂਗੇ ਡੁੰਡੇ ਭੈਣ ਕਾ ਡਾਂਡ ਇਸ ਕੀ ਕਾ, ਕੋਈ ਬਾਤ ਨਹੀਂ। ਤੰਨੇ ਕੇ ਬੇਰਾ ਕਿਤਨਾ ਪੜਿਆ ਕਰਾ। ਆਜਾ ਚਾय ਪੀ ਲੈ। ਆਏ ਆਏ ਬਟੇਊ, ਆਜਾ ਭਾਈ।
ਟੀ ਪੀਵਾਂਗੇ। ਆ ਵੀ
ਲੈ ਮਿੱਤਰੋ, ਚਾਹ ਦੀ ਘੁੱਟ ਪੀ ਲਈਏ, ਫਿਰ ਦੋ ਵਰਗੇ ਹੋ ਕੇ ਕੱਲਾ ਕੱਲਾ ਬੰਦਾ ਫਿਰ ਬਸ ਰੇਸ ਉਦੋਂ ਤੱਕ ਪਾਵਾਂਗੇ ਜੇ ਤੱਕ ਆਥਣ ਦੇ ਪੰਜ ਨਹੀਂ ਵੱਜਦੇ। ਊਂ ਤਾਂ ਸਾਡਾ ਹੈਗਾ ਇਹ ਸਿਰਫ ਦੋ ਢਾਈ ਘੰਟਿਆਂ ਦਾ ਕੰਮ ਹੈਗਾ, ਜੇ ਤੱਕ ਪੰਜ ਨਹੀਂ, ਸਾਢੇ ਪੰਜ ਨਹੀਂ ਵੱਜਦੇ। ਪਤਾ ਕਾਰਨ ਕੀ ਇਹਦੇ ਪਿੱਛੇ? ਉਦੋਂ ਨੂੰ ਪੈਗ ਦਾ ਟਾਈਮ ਹੋ ਜਾਊਗਾ। ਇਹ ਅੰਦਰ ਕੀ ਬਾਤ ਹੈ, ਸਮਝਿਆ ਕਰਦੇ ਨੇ। ਚਾਹ ਪੀ ਲਈ, ਆ ਜਾ।
ਪਾ ਚਾਹ।
ਪਾਂਚਾ ਪਾਚਾ ਤਾਂ ਹੈ ਹੀ ਨਹੀਂ, ਕੈਪਰੀ ਹੈ।
ਹਾਂ, ਹੈ ਨਹੀਂ।
ਹਾਏ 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 ਹਾਏ, ਉਹ ਬੱਲੇ ਜੈ ਰਿਜ਼ਕ ਦਾਤਾ, ਨਜ਼ਾਰਾ ਲਿਆਤਾ।
ਰਿਜ਼ਕ ਦਾਤਾ ਕਿਹੜਾ ਆ ਗਿਆ?
ਬੌਲਾ ਹੋ ਰਿਹਾ ਬਾਈ। ਚਾਹ ਪਾਣੀ ਜੇ ਕੁਛ ਵੀ ਹੈ, ਰੋਟੀ ਪਾਣੀ ਸਭ ਨਮਸਕਾਰੋ, ਪਹਿਲਾਂ ਮੱਥਾ ਟੇਕੋ, ਮੱਥੇ ਲਾਓ ਇਹਨੂੰ ਵੀ ਹਾਂ ਬਹੁਤ ਹੈ ਜਿਹੜਾ ਮਿਲ ਗਿਆ ਆਪਾਂ ਨੂੰ, ਇੱਕ ਟਾਈਮ, ਦੋ ਟਾਈਮ, ਤਿੰਨ ਡੰਗ ਜਿੰਨਾ ਮਿਲ ਗਿਆ ਬਹੁਤ ਹੈ। ਬਹੁਤ ਨੂੰ ਇੰਨਾ ਵੀ ਨਹੀਂ ਮਿਲਦਾ ਬਾਈ, ਜਿਹੜਾ ਦੇਤਾ ਸ਼ੁਕਰ ਕਰੋ ਉਹਦਾ, ਬਹੁਤ ਹੈ। ਸੌਂ ਖਾਣਾ ਪੀਣਾ ਕੁਛ ਵੀ ਹੈ, ਕਦੇ ਨਾ ਕਦੇ ਨਿੰਦੋ, ਜਿਹੋ ਜਿਹਾ ਮਿਲ ਗਿਆ ਬਸ ਅੰਦਰ ਡੇਕ ਲਓ, ਨਮਸਕਾਰ ਕੇ ਮੱਥੇ ਲੱਗੇ ਵੀ ਹਾਂ।
ਚੱਲ ਫਿਰ ਆ ਨਾ ਡੋਲਦੀ ਕਿਤੇ।
ਆ ਜਾ ਆਓ ਗੁੜ ਦੀਆਂ ਚਾਹਾਂ ਵਿੱਚ ਕਾਲੀ ਕਾਲੀ ਖੋਰ ਦੇ, ਸ਼ਾਮ ਜਿਹੇ ਲੜ ਜਾਂਦੇ ਕੀੜੇ ਦੇਖ ਭੌਰ ਦੇ। ਹਾ ਹੋ ਹੋ, ਕੀ ਕਹਿੰਦਾ ਹੁੰਦਾ ਅਰਜਨ ਢਿੱਲੋਂ? ਖੇਤ ਪਾਈ ਜਾਂਦੇ ਅਸੀਂ ਰੇ ਨਾ ਕਰੋ।
ਨਾ ਕਰੋ ਤਾਂ ਹੈ ਹੀ ਨਹੀਂ ਆਪਣੇ ਦੋਨਾਂ ਕੋਲ, ਹੈ ਨਹੀਂ।
ਇਹ ਉਹ ਤਾਂ ਚੱਲ ਗੱਲ ਹੈ, ਉਹ ਗੱਲ ਕਰਦਾ ਹੁੰਦਾ ਵੀ ਅਰਜਨ ਢਿੱਲੋਂ, ਅਰਜਨ ਢਿੱਲੋਂ ਅੰਦਰ ਹਨਾ ਬਾਲਾ ਬਾਲਾ ਜ਼ਲਮ ਲਿਖਿਆ ਰਹੀ ਅੰਦਰ। ਹੂੰ ਤੁਹਾਡੇ ਵਰਗੀਆਂ ਸਾਡੇ ਵਰਗੀਆਂ ਉੱਤੇ ਹਾਏ ਮਰਦੀਆਂ ਹੁੰਦੀਆਂ ਨੇ, ਮਰਦੀਆਂ ਹੁੰਦੀਆਂ ਨੇ।
ਆਪਾਂ ਨੂੰ ਤਾਂ ਦੇਖ ਕੇ ਭੱਜਦੀਆਂ।
ਕੋਈ ਨਹੀਂ ਹੈ, ਕੁੱਤੀ ਨਹੀਂ ਸਿਆਣਦੀ। ਲੱਗ ਜਾ ਬਾਬੇ, ਭੈਣ ਚੋਦ ਇਹਦੇ ਵਾਲੇ ਢੱਕਣ ਵੀ ਲਾਣੇ ਬਹੁਤ ਔਖੇ ਨੇ, ਸੌਂ ਲੱਗੇ ਕਈ ਵਾਰ ਚੂੜੀ ਦਾ ਮਿਰਚ ਸਹੀ ਨਹੀਂ ਪੈਂਦਾ ਹੈਗਾ। ਲੈ ਲੱਗ ਗਏ, ਲੈ ਵੀ ਲੈ, ਚਲੋ ਮੁੰਡਿਓ ਪੀਓ ਚਾਹ। ਜਾ ਠੀਕ ਹੈ, ਠੀਕ ਹੈ। ਆ ਕੱਢ ਕੇ ਮੱਥਾ ਜਿਹਾ ਨਾ ਉਹ ਪਰਲੇ ਪਾਸੋਂ ਲੱਗੇ ਨਾ ਉਧਰੋਂ ਫੰਡ ਬਰੋਬਰ ਕਰਾਂਗੇ। ਠੀਕ ਹੈ, ਚੱਲ ਕੇ ਰਾ। ਹਾਂਜੀ ਮਿੱਤਰੋ, ਬੋਲਤਾ ਧਾਵਾ ਮੈਂ ਤੇ ਮੇਰਾ ਯਾਰ ਸੋਨੂ ਰੋੜੀ।
ਕਾਪੀ ਮਾਰਤੀ ਹੈ ਨਾ, ਉਂਗਲ ਖੜੀ ਹੈ।
ਇੱਥੇ ਉਂਗਲ ਤਾਂ ਖੜੀ ਹੈ, ਗੁੱਡੀ ਚੜੀ ਹੈ, ਮੁੱਛ ਵੀ ਖੜੀ ਹੈ, ਪਰ ਇਹ ਸਭ ਕਹਿਣ ਦੀਆਂ ਗੱਲਾਂ ਨੇ। ਜਿਹੜੇ ਹਾਲਾਤਾਂ 'ਚ ਆਪਾਂ ਹੈਗੇ ਹਾਂ, ਠੀਕ ਹੈ, ਸ਼ੁਕਰ ਗੁਜ਼ਾਰਾਂਗੇ, ਬਹੁਤ ਵਧੀਆ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਅੱਛਾ।
ਹਾਂ, ਆਪਾਂ ਤਾਂ ਦੇਖ ਮਾੜੇ ਆ, ਸਾਰਾ ਸੰਸਾਰ ਚੰਗਾ ਹੈ। ਕੰਮ ਕਰ ਲੈ ਕੰਮ, ਚੱਲ ਚੱਲ ਚੱਲ।
ਆ ਜਾ, ਆ ਜਾ ਤੂੰ ਵੀ ਹੁਣ ਟੀਵੀ ਤੋਂ ਬਈ ਨਾ ਫਿਰ।
ਮੈਂ ਤਾਂ ਫੋਨ 'ਚ ਫੋਨ 'ਚ ਪੜ ਰਿਹਾ ਨੂੰ ਸਰ ਦੇਣਾ।
ਆ ਚੱਲ, ਆ ਚੱਲ।
ਚੱਲ ਰੇ ਪਾ ਦੇ ਬਾਬੇ, ਕੋਈ ਵਿੱਚ ਦੀ ਤੁਹਾਨੂੰ ਝਲਕੀਆਂ ਦਿਖਾਉਂਦੇ ਆ।